ਕਿੱਦਾਂ ਭੁੱਲੀ ਜਾਵਾਂ ਸਭੇ ਭਲਾਈਆਂ ਯਿਸੂ ਤੇਰੀਆਂ, ਦੁੱਖਾਂ ਵਾਲੇ ਵੇਲੇ ਵਿੱਚ ਸ਼ਹਿਨਾਈਆਂ ਯਿਸੂ ਤੇਰੀਆਂ। ਮੇਰਾ ਹਰ ਪਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ, ਗੱਲਾ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਮੈਨੂੰ ਲਿਬੜੇ ਨੂੰ ਆਣ ਆਣ ਕੇ ਚੁੰਮਦੀ ਰਹੇ, ਅੱਖੀਆਂ ਦੇ ਮੂਹਰੇ ਤੇਰੀ ਹੀ ਸਲੀਬ ਘੁੰਮਦੀ ਰਹੇ। ਹੰਝੂਆਂ ਦੀ ਛੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ, ਗੱਲਾ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ, ਗੱਲਾ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਰਾਹ ਸੱਚਾਈ ਤੇ ਜ਼ਿੰਦਗੀ ਤੂੰ ਹੈ Masih, ਤੇਰੇ ਤੋਂ ਬਗੈਰ ਮੇਰਾ ਦੁਨੀਆ ਤੇ ਭਲਾ ਹੋਰ ਦੱਸ ਕੀ। ਜੀਵਨ ਦਾ ਜਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ, ਗੱਲਾ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ, ਗੱਲਾ ਵਿੱਚੋਂ ਗੱਲ ਨਿਕਲੇ।